ਅੱਗੇ ਮੈਨੂੰ ਲੱਗਦਾ ਕੋਈ ਸਲੂਨ ਦੀ ਓਪਨਿੰਗ ਹੋਣ ਡਈ ਇੱਥੇ।
ਓਪਨਿੰਗ ਨਹੀਂ ਜੀਜੂ, ਸਾਲੀਆਂ ਦਾ ਨਾਕਾ ਹੈ।
ਨਾਕਾ ਲੱਗਾ ਵਾ?
ਹਾਂਜੀ।
ਲਾਇਸੈਂਸ ਲਿਆਏ ਜੇ?
ਓ ਨਾ ਭਾ।
ਯਾਰ ਜਾਣ ਦੋ ਬਾਊ, ਪਰਾਂ ਹੋਵੋ ਯਾਰ।
ਨਹੀਂ, ਨਹੀਂ, ਏਦਾਂ ਨਹੀਂ ਜਾਣਾ।
ਰਿਬਨ ਕੱਟੋ ਤੇ ਫੇਰ ਅੰਦਰ ਜਾਓ।
ਓ ਯਾਰ ਕੀ ਕੱਟਣਾ ਫਿਰ, ਕੱਟ ਦਿੰਨੇ ਆ।
ਤੇ ਕੈਂਚੀ ਤੁਸੀਂ ਲੈ ਕੇ ਆਓ।
ਓ ਕੈਂਚੀ ਤੁਸੀਂ ਲਿਆਓ, ਜਿਨ੍ਹਾਂ ਨੇ ਸ਼ਗਨ ਲੈਣਾ ਵਾ।
ਓਏ, ਇਹ ਸਾਲੀਆਂ ਦਾ ਨਾਕਾ ਵਾ, ਤੂੰ ਵਿੱਚ ਸਾਲਾ ਨਾ ਬਣ।
ਓ ਯਾਰ ਕੈਂਚੀ ਲਿਆਓ ਫਿਰ, ਕਿੱਥੇ ਕੈਂਚੀ ਤੁਹਾਡੀ?
5100 ਰੱਖੋ ਤੇ ਕੈਂਚੀ ਲਓ, ਰਿਬਨ ਕੱਟੋ ਤੇ ਅੰਦਰ ਜਾਓ।
5100 ਚ ਕੈਂਚੀ? 5100 ਚ ਯਾਰ ਗ੍ਰਾਈਂਡਰ ਆ ਜਾਂਦਾ ਵਾ।
ਰਹਿਣ ਦੇ ਫਿਰ, ਤੂੰ ਰਿਬਨ ਨਾ ਕੱਟ।
ਲੱਗਦਾ ਜੀਜੂ ਨੂੰ ਸਾਡੀ ਭੈਣ ਮਹਿੰਗੀ ਪੈਣ ਡਈ।
ਲੈਣਾ ਤੇ ਲੈਣਾ 5100 ਰੁਪਈਆ, ਨਹੀਂ ਤੇ ਇੱਥੇ ਖਲੋਤਾ ਰਹਿ।
5100 ਹੀ ਲੈਣਾ ਹੈ।
ਅਸੀਂ ਘੱਟ ਨਹੀਂ ਲੈਣੇ।
ਯਾਰ ਪੈਸੇ ਬੜੇ ਮੰਗਣ ਡੇ, ਕੋਈ 200-250 ਲੈ ਲਓ, ਬਾਕੀ ਤੁਹਾਨੂੰ ਲੁੱਟ ਕੇ ਦੇ ਦਾਂਗੇ।
ਐਵੇਂ ਲੈ ਲਈਏ 200-250, ਅਸੀਂ ਲੋਹੜੀ ਮੰਗਣ ਆਈਆਂ ਵਾਂ?
ਨਹੀਂ ਜੀਜੂ, 5100 ਰੱਖੋ।
ਯਾਰ ਥਾਲੀ ਤੇ ਤੁਸੀਂ ਉਹ ਰਖੜੀ ਵਾਲੀ ਫੜੀ ਐ। ਹੈਂ? 5100 ਰੁਪਈਆ ਤੁਸੀਂ ਕੈਂਚੀ ਦਾ, ਮੈਂ ਕੈਂਚੀ ਕਿੱਥੇ, ਦਿਖਾਓ ਤੇ ਸਹੀ, ਕੈਂਚੀ ਹੈਗੀ ਵੀ ਐ ਤੁਹਾਡੇ ਕੋਲ?
ਤੁਸੀਂ 5100 ਰੱਖੋ, ਅਸੀਂ ਤੁਹਾਨੂੰ ਕੈਂਚੀ ਦੇ ਦਿੰਨੇ ਆ।
ਯਾਰ 5100 ਦੱਸ ਇਹਨਾਂ ਨੂੰ ਕਿੱਥੋਂ ਦੇ ਦਈਏ? ਟੋਟਲ ਸਾਡੇ ਕੋਲ 7100 ਰੁਪਈਆ ਸਾਰਾ। ਕਰੋ ਗਾਂਹ ਯਾਰ, ਮੈਨੂੰ ਦਓ ਗਾਂਹ।
ਅਸੀਂ ਪੂਰਾ 5100 ਲੈਣਾ, ਤੁਹਾਨੂੰ ਪਹਿਲਾਂ ਵੀ ਕਿਹਾ ਵਾ।
ਓ ਯਾਰ ਦੇ ਜਿੰਨੇ ਮੰਗਦੀਆਂ ਨੇ, 500 ਘੱਟ ਦੇ ਦੇ।
5100 ਮੰਗਦੀਆਂ ਈ।
ਫਿਰ 3000 ਘੱਟ ਦੇ ਦੇ।
ਐਵੇਂ ਘੱਟ ਦੇ ਦੇ।
5100 ਦਓ ਤੇ ਅੰਦਰ
ਪੂਰਾ 5100 ਰੁਪਈਆ ਲੈਣਾ, ਪਹਿਲਾਂ ਵੀ ਤੁਹਾਨੂੰ ਕਿਹਾ, ਹੁਣ ਵੀ ਤੁਹਾਨੂੰ ਕਿਹਾ।
ਓ ਬੀਬੀ, ਸਾਡੇ ਕੋਲ ਤੇ ਬਸ ਪਿਆਰ ਹੀ ਆ ਯਾਰ। 5100 ਹੁਣ ਕਿੱਥੋਂ ਦਈਏ? ਤੁਸੀਂ ਐਂ ਕਰੋ, ਮਾਮਾ ਰੱਖ ਲਓ, ਜਦੋਂ 5100 ਹੋ ਜਾਊਗਾ ਇਹਨੂੰ ਲੈ ਜਾਵਾਂਗੇ ਵਾਪਸ।
ਆਹ ਕੀਤੀ ਤੂੰ ਲੱਖ ਰੁਪਈਏ ਦੀ ਗੱਲ।
ਅਸੀਂ ਮਾਮੇ ਨੂੰ ਕੀ ਕਰਨਾ ਆ?
ਮਾਮੇ ਦਾ ਝਾੜ।
ਓਏ ਰਿਬਨ ਬਾਅਦ ਚ ਕੱਟੀਂ, ਪਹਿਲਾਂ ਇਹਦੀ ਆਹ ਪੂਛ ਜਿਹੀ ਕੱਟ।
ਯਾਰ ਮਾਮਾ ਤੂੰ ਹੱਦ ਕਰ ਦਿੰਨਾ ਵੈਸੇ, ਤੇਰੀ ਮੈਂ ਹਿਸਾਬ ਲਾਇਆ ਵਾ। ਹੱਦ ਨਹੀਂ ਹੋ ਗਈ ਯਾਰ? ਕੁੜੀਓ ਗੱਲ ਸੁਣੋ।
ਹਾਂਜੀ।
ਪੈਸੇ ਦੀ ਗੱਲ ਆ ਨਾ, ਆ ਜਾਓ ਬਹਿ ਕੇ ਗੱਲ ਕਰ ਲੈਂਦੇ
ਆ। ਨਹੀਂ, ਅਸੀਂ ਨਹੀਂ ਬਹਿਣਾ ਹੈਗਾ।
ਬੈਠਣਾ ਨਹੀਂ ਹੈਗਾ ਆਪਾਂ।
ਨਹੀਂ, ਨਹੀਂ, ਬਹਿ ਕੇ ਗੱਲ ਕਰ ਲਓ ਮੇਰੇ ਨਾਲ।
ਨਹੀਂ, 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 ਨਹੀਂ।
ਹੱਦ ਨਹੀਂ ਹੋ ਗਈ ਯਾਰ ਫਿਰ? 5100 ਹੁਣ ਦੱਸ ਕਿੱਥੋਂ ਲਿਆਵਾਂ ਮੈਂ?
ਘਰੋਂ ਲੈ ਕੇ ਆਣੇ ਸੀ ਨਾ।
ਉਹ ਟੋਟਲ ਹੀ 7100 ਸਾਡੇ ਕੋਲ ਤੇ। ਉਹ ਚ ਵਿਆਹ ਵੀ ਕਰਨਾ ਵਾ, ਖੁਸਰਿਆਂ ਨੂੰ ਵੀ ਦੇਣੇ ਆ, ਭੰਡ ਵੀ ਹੋਣੇ ਆ। ਤੁਸੀਂ ਹਿਸਾਬ ਨਾਲ ਲਾ ਲਓ। ਮੰਮੀ।
ਹਾਂਜੀ।
ਆ ਜਿੰਨਾ ਇੱਥੇ ਖਰਚਾ ਹੋਣ ਡਿਆ ਵਿਆਹ ਤੇ, ਇਹਦੇ ਨਾਲੋਂ ਪਲਾਟ ਲੈ ਲੈਂਦੇ ਆ, ਉਹ ਚੰਗਾ ਸੀ। ਆ ਯਾਰ ਤੂੰ ਕੈਮਰਾ ਪਰਾਂ ਕਰ, ਕੋਈ ਇੰਟਰਵਿਊ ਚੱਲਣ ਡਈ ਇੱਥੇ? ਉਹ ਗੱਲਾਂ ਵਾ। ਮਾਮਾ ਮੇਰੀ ਸੁਣ ਗੱਲ, ਪਾਓ 500-500, ਹੁਣ ਜਾਣਾ ਤੇ ਹੈ ਹੀ ਆ ਅੰਦਰ। ਹੈਂ?
ਪਾ ਦਿੰਨੇ ਆ 500-500, ਕੱਢੋ 500-500।
ਹੈਗਾ 500?
ਆ ਵਿਚੋਲਾ ਵੀ ਭੁੱਖਾ ਹੀ ਆ।
ਯਾਰ ਮੇਰੀ ਸੁਣੋ ਗੱਲ, ਹਿਸਾਬ ਨਾਲ ਕਰ ਲਓ, 5100 ਬਹੁਤਾ ਵਾ।
ਲੈ ਕੇ
ਨਹੀਂ, ਅਸੀਂ
5100 ਹੀ ਲੈਣਾ ਹੈ ਆਪਾਂ।
ਘੱਟ ਨਹੀਂ ਲੈਣੇ ਅਸੀਂ।
ਯਾਰ ਕੋਈ ਆਫਰ ਊਫਰ ਨਹੀਂ ਲੱਗੀ? ਲੈਸ ਕੋਈ ਕਰੋ।
ਨਹੀਂ ਜੀਜੂ, ਕੋਈ ਆਫਰ ਨਹੀਂ ਇਹਦਾ।
ਕਮਾਲ ਹੋ ਗਈ ਮੂਵੀ। ਨਹੀਂ ਫਿਰ ਨਹੀਂ ਗੱਲ ਬਣਨੀ।
ਨਹੀਂ ਬਣਨੀ।
ਚਲੋ ਫਿਰ ਕੁੜੀ ਨੂੰ ਭੇਜ ਦਿਓ, ਅਸੀਂ ਇੱਥੋਂ ਚੱਲ ਜਾਂਦੇ ਆਂ।
ਐਵੇਂ ਭੇਜ ਦੋ।
ਆਹ 51।